ਅੱਛਾ ਜੀ, ਕੀ ਕਹਿਣਾ ਚਾਹੋਗੇ?
ਅਸੀਂ ਇਸ ਆਰਡੀਨੈਂਸ ਦੇ ਵਿਰੁੱਧ ਆਂਗੇ। ਇਹਦੇ ਨਾਲ ਜਿਹੜਾ ਸਾਡੇ ਕਿਸਾਨ ਵੀਰਾਂ ਨੂੰ ਬਹੁਤ ਜ਼ਿਆਦਾ ਘਾਟਾ ਪੈਣ ਵਾਲਾਗਾ। ਇਸ ਦੇ ਨਾਲ ਸਾਡੇ ਕਿਸਾਨ ਵੀਰਾਂ ਦਾ ਕਚੂਮਰ ਕੱਢਿਆ ਜਾਣਾਗਾ। ਇਹਦੇ ਨਾਲ ਸਾਡਾ ਐਮਐਸਪੀ ਮੰਨ ਲਓ ਵੀ ਨਹੀਂ ਰਹਿਣਾਗਾ। ਇਹ ਪਹਿਲਾਂ ਤਾਂ ਸਾਨੂੰ ਇੱਕ ਵਾਰੀ ਤਾਂ ਦੇਣਗੇ, ਸ- ਕੁਛ ਕੁ ਕਿਸਾਨ ਵੀਰਾਂ ਨੂੰ ਲਾਲਚ ਵੀ ਹੋ ਜਾਊਗਾ ਵੀ ਦੇਣਗੇ, ਉਹਨਾਂ ਨੂੰ ਲਾਲਚ ਦੇਣਗੇ ਵੀ ਬਾਹਰਲੇ ਪਾਸੇ ਵੇਚੋ, ਮੰਡੀਆਂ ਤੋਂ ਬਾਹਰ ਵੇਚੋ, ਅਸੀਂ ਰੇਟ ਵੱਧ ਦੇਵਾਂਗੇ। ਗੱਲ ਕਰ, ਅਸੀਂ ਕਿਸਾਨ ਵੀਰ ਸਾਰੇ ਅਸੀਂ ਇਕੱਠੇ ਆਂਗੇ। ਅਸੀਂ ਮੰਡੀਆਂ ਤੋਂ ਬਾਹਰ ਜਾ ਕੇ ਆਪਣੀਆਂ ਫਸਲਾਂ ਨਹੀਂ ਵੇਚਾਂਗੇ, ਅਸੀਂ ਮੰਡੀਆਂ ਦੇ ਵਿੱਚ ਹੀ ਫਸਲਾਂ ਵੇਚਾਂਗੇ। ਤੇ ਅਸੀਂ ਇਸ ਆਰਡੀਨੈਂਸ ਦੇ ਵਿਰੁੱਧ ਆਂਗੇ। ਜੇ ਸਾਨੂੰ ਕਿਤੇ ਵੀ ਮਰਜ਼ੀ ਜਾਣਾ ਪਵੇ, ਅਸੀਂ ਦਿੱਲੀ ਜਾਣਾ ਪਿਆ, ਦਿੱਲੀ ਵੀ ਜਾਵਾਂਗੇ। ਜੇਕਰ ਸਾਡੀਆਂ ਜਾਨਾਂ ਜਾਂਦੀਆਂ, ਅਸੀਂ ਆਪਦੀਆਂ ਜਾਨਾਂ ਵੀ ਗਵਾਉਣ ਲਈ ਤਿਆਰ ਹਾਂ। ਇਸ ਤੋਂ ਮੰਨ ਲਓ ਵੀ ਜੇ ਸਾਡੇ ਕੋਲ ਸਾਡੀ ਜ਼ਮੀਨ ਨਹੀਂ ਹੈਗੀ, ਜਾਇਦਾਦ ਨਹੀਂ ਹੈਗੀ, ਫਿਰ ਅਸੀਂ ਉਸ ਤੋਂ ਬਾਅਦ ਕਰਾਂਗੇ ਕੀ ਇੱਥੇ? ਉਸ ਤੋਂ ਬਾਅਦ ਤਾਂ ਅਸੀਂ ਸਾਈਕਲ ਦੇ ਉੱਤੇ ਟਿਫਨ ਬੰਨ੍ਹ ਕੇ ਫੈਕਟਰੀਆਂ ਦੇ ਵਿੱਚ ਦਿਹਾੜੀ ਜਾਇਆ ਕਰਾਂਗੇ, ਜਿਹੜੇ ਅੱਜ ਅਸੀਂ ਇੱਥੇ ਸ਼ਾਹੂਕਾਰਾਂ ਨਜ਼ਾਰੇ ਲੈਂਦੇ ਹਾਂ।